ਆ ਗਿਆ ਜੀ ਮੇਰੇ ਕੋਲ ਤਾਜ਼ਾ ਤਾਜ਼ਾ ਗਰਮ ਗਰਮ ਭਰਥਾ ਤੇ ਨਾਲ ਗਰਮ ਗਰਮ ਮਸਾਲੇ ਵਾਲੇ ਫੁਲਕੇ, ਨਾਲ ਆ ਗਿਆ ਜੀ ਸਲਾਦ। ਤੇ ਛਕਦੇ ਆ ਜੀ। ਵੇਖੋ, ਬਹੁਤ ਤਾਜ਼ੀ ਸਬਜ਼ੀ ਬਣਾਉਂਦੇ, ਵਧੀਆ ਰੋਟੀ ਬਣਾਉਂਦੇ ਆ ਜੀ, ਸਸਤੇ ਰੇਟ, ਬਿਲਕੁਲ ਵਧੀਆ ਰੇਟ। ਜੀ ਦੋਸਤੋ, ਪਰੌਂਠੀਆਂ ਬਣ ਗਈਆਂ ਵਾ, ਚਾਹ ਬਣ ਗਈ ਆ। ਆ ਵਧੀਆ ਚਾਹ ਬਣ ਗਈ, ਨਾਲ ਪਰੌਂਠੀਆਂ ਵੀ ਵਧੀਆ ਬਣ ਗਈਆਂ ਵਾ। ਤੇ 8, 8:30 ਵਜੇ ਦਾ ਹੋ ਗਿਆ ਜੀ ਟਾਈਮ, ਤੇ ਹੁਣ ਆਪਾਂ ਚੱਲੇ ਆ ਜੀ ਕੰਮ ਤੇ। ਤੇ ਤੁਹਾਨੂੰ ਲੈ ਕੇ ਚੱਲਦੇ ਆ ਜੀ ਵੇਰਕੇ। ਕਿੱਥੇ ਭਲਾ? ਵੇਰਕੇ, ਹਾਂਜੀ। ਤੇ ਜਿਹੜੇ ਆਪਣੇ ਨਾਲ ਅੱਜ ਜਾਣਗੇ, ਦਲਬੀਰ ਜਾਏਗਾ ਨਾਲ ਆਪਣੇ, ਬੰਟੀ ਜਾਏਗਾ। ਤਾਂ ਅੱਜ ਦਾ ਦਿਨ ਕਿੱਦਾਂ ਦਾ ਹੋਣ ਵਾਲਾ, ਕਿੱਦਾਂ ਦੇ ਸਾਡੇ ਨਾਲ ਬੀਤਣ ਵਾਲਾ ਵਾ, ਅੱਜ ਸਾਰਾ ਤੁਹਾਨੂੰ ਦਿਖਾਲਾਂਗੇ, ਹਰ ਇੱਕ ਚੀਜ਼ ਜੋ ਵੀ ਆਪਣੇ ਨਾਲ ਦੁੱਖ ਭਾਣਾ ਵਾਪਰਦਾ, ਸੁੱਖ ਦਾ ਟਾਈਮ। ਦੋਸਤੋ, ਆਪਾਂ ਹੁਣ ਪਹੁੰਚ ਗਏ ਹਾਂ ਜੀ ਵੇਰਕੇ ਢਾਬੇ ਦੇ ਉੱਤੇ ਖਲੋਤੇ ਆ ਧਰਮਿੰਦਰ ਭਾ ਕੋਲ। ਧਰਮਿੰਦਰ ਭਾ ਸਾਡੇ ਪਿੰਡ ਦਾ ਮੁੰਡਾ। ਹੋਰ ਭਾ, ਕਿੱਦਾਂ ਧਰਮਿੰਦਰ? ਇਹ ਵੀਰ ਤੇ ਇੱਥੇ ਕੰਮਕਾਰ ਆਪਣਾ ਕਰਦਾ ਵਾ, ਕਾਰੋਬਾਰ ਇੱਥੇ ਆ ਵੀਰ ਦਾ।
ਤੇ ਸਾਹਿਬ ਜੀ, ਮੈਂ ਲੱਗਾ ਦੋ ਫੁਲਕੇ ਖਾਣੇ ਆ, ਸਵੇਰੇ ਖਾ ਕੇ ਨਹੀਂ ਆ।
ਤੇ ਅੱਛਾ, ਠੀਕ ਆ।
ਇਹ ਫੁਲਕੇ ਮੈਂ ਆਪ ਹੀ ਲਾਵਾਂਗਾ।
ਤੇ ਅਸੀਂ ਪੀਣੀ ਆ ਚਾਹ।
ਤੇ ਚਾਹ ਪੀਣ ਲੱਗੇ ਆ।
ਚਾਹ ਪੀ ਕੇ ਫੇਰ ਗਰਮ ਹੋਣਾ, ਫਿਰ ਚੱਲੇ ਕੰਮ ਆਪਣੇ ਤੇ।
ਤੇ ਲੈ ਅੱਜ ਲੈ ਇੱਧਰ ਲੈ ਦੇ ਦੋ।
ਹਾਂਜੀ। ਲਓ ਜੀ, ਬੰਟੀ ਲੱਗਾ ਜੀ ਫੁਲਕੇ ਲਾਉਣ ਆਪ। ਇਹ ਕਹਿੰਦਾ ਮੈਂ ਵੀ ਕੰਮ ਕਰਦਾ ਰਿਹਾ ਵਾਂ। ਚਾਹ ਧਰਤੀ ਵੀਰ? ਉਹ ਡਰਾਈਵਰਾਂ ਨੇ ਸਾਡਿਆਂ ਨੇ ਜਾਣਾ ਯਾਰ, ਛੇਤੀ ਕਰਦੀ ਮਾੜਾ ਜਿਹਾ ਮੇਰਾ ਭਰਾ।
ਨਾ ਮਹਾਰਾਜ, ਅੱਜ ਤੱਕ ਕੜਾ ਤਵਾ ਪਰਾਂ ਕਰੀ।
ਆ ਲੈ, ਆ ਲੈ। ਇਹ ਬੰਟੀ ਪੂਰਾ ਕਾਰੀਗਰ ਆ। ਬੰਟੀ ਹਰ ਇੱਕ ਚੀਜ਼ ਬਣਾਉਣੀ ਜਾਣਦਾ, ਦਾਲ, ਫੁਲਕੇ, ਰੋਟੀਆਂ। ਵੇਖ ਸਕਦੇ ਜੇ ਤੁਸੀਂ, ਹਰ ਇੱਕ ਕੰਮ ਕਰਦਾ ਵਾ, ਜਿਹੜਾ ਵੀ ਕੰਮ ਮਿਲਦੇ ਸਾਰੇ ਕਰ ਲੈਂਦਾ। ਵੇਖ ਲਓ, ਰੋਟੀਆਂ ਆਪੇ ਲਾਈਆਂ ਜੇ ਮੁੰਡੇ ਨੇ। ਆਹ ਵੇਖੋ ਕਿੱਡੀਆਂ ਸੋਹਣੀਆਂ ਬਣਾਈਆਂ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਵੇਖੋ, ਤਾਜ਼ੇ ਤਾਜ਼ੇ ਫੁਲਕੇ ਬਣਾ ਤੇ ਗਰਮ ਗਰਮ, ਬਹੁਤ ਚੀਜ਼ ਵਧੀਆ ਬਣਾਉਂਦੇ ਨੇ ਇੱਥੇ ਧਰਮਿੰਦਰ ਹੁਣਾਂ ਦੇ। ਇੱਥੇ ਆਓ ਢਾਬੇ ਤੇ, ਦਾਲ, ਸਬਜ਼ੀ, ਪਨੀਰ, ਮੱਖਣ, ਜੋ ਵੀ ਚਾਹੀਦਾ ਤੁਹਾਨੂੰ ਇੱਥੇ ਹਰ ਇੱਕ ਚੀਜ਼ ਵਧੀਆ। ਚਾਹ ਬਹੁਤ ਟੇਸਟੀ ਬਣਾਉਂਦੇ ਭਾਜੀ ਹੁਣੀ, ਚਾਹ ਬਹੁਤ ਜ਼ਿਆਦਾ ਵਧੀਆ, ਮਤਲਬ ਇੱਦਾਂ ਦੀ ਚਾਹ ਨਹੀਂ ਕਿਤੇ ਮਿਲਦੀ। ਤੇ ਅਸੀਂ ਜਦੋਂ ਆਉਂਦੇ ਇੱਥੇ ਆਣ ਕੇ ਚਾਹ ਪੀਂਦੇ ਹਾਂ ਜੀ। ਦੋਸਤੋ, ਤਿੰਨ ਜਣੇ ਆਪਾਂ, ਮੈਂ, ਦਲਬੀਰ ਤੇ ਬੰਟੀ, ਤੇ ਚਾਲੀਆਂ ਚੁਲੀਆਂ ਲੱਗੇ ਆ ਸੱਤ ਆਪਣੇ ਸੈੱਟ ਕਰਨਾ। 12 ਵਜੇ ਦੇ ਲਾਗੇ ਟਾਈਮ ਹੋ ਗਿਆ ਵਾ। ਵੇਰਕੇ ਆਪਾਂ ਕੰਮ ਚਾਲੂ ਡੇ ਕਰਨਾ, ਵੇਖ ਸਕਦੇ ਜੀ। ਤੇ ਹੁਣ ਵੇਖਦੇ ਹਾਂ ਆਪਾਂ ਕਿੰਨੇ ਵਜੇ ਵਿਹਲੇ ਹੁੰਦੇ ਇੱਥੋਂ ਤੇ ਕਿੰਨੇ ਵਜੇ ਆਪਾਂ ਜਾਣਾ।
ਮਹਾਰਾਜ ਜੀ।
ਲਾਤਾ ਜੇ ਟਰਾਲਾ ਇੱਕ।
ਹਾਂਜੀ, ਲਾਤਾ ਇੱਕ
12 ਵਜੇ ਲੱਗੇ ਹਾਂ ਜੀ ਆਪਾਂ ਤੇ 2 ਵਜੇ ਆ, ਤੇ ਭੁੱਖ ਬਹੁਤ ਜ਼ਿਆਦਾ ਲੱਗੀ ਆ, ਤੇ ਹੁਣ ਲੱਗੇ ਜੇ ਆਪਾਂ ਰੋਟੀ ਛਕਣ। ਆਹ ਟਰਾਲਾ ਆਪਣਾ ਹੋਊਗਾ ਜੀ ਲੋਡ, ਇਹਨੂੰ ਪਾਵਾਂਗੇ ਜੀ ਰੱਸੇ। ਹੋਰ ਸੁਣਾਓ ਦਲਬੀਰ ਸਿੰਘ ਜੀ?
ਮਹਾਰਾਜ ਜੀ।
2-3 ਦਿਨ ਛੁੱਟੀ ਰਹੀ ਸੀ ਦਲਬੀਰ ਸਿੰਘ ਹੁਣਾਂ ਦੀ, ਤੇ ਅੱਜ ਆਏ ਨੇ, ਇਹਨਾਂ ਦੇ ਪ੍ਰੋਗਰਾਮ ਸੀਗਾ ਕੋਈ ਰਿਸ਼ਤੇਦਾਰਾਂ ਦੇ। ਹੋਰ ਕਿੱਦਾਂ ਪ੍ਰੋਗਰਾਮ ਰਿਹਾ ਜੇ?
ਬਹੁਤ ਵਧੀਆ, ਘੈਂਟ ਰਿਹਾ।
ਠੀਕ ਰਿਹਾ ਜੇ?
ਬਹੁਤ ਬੜਾ।
ਐ ਵਧੀਆ ਫੁੱਲ ਨਜ਼ਾਰੇ ਵੱਜੇ?
ਵਧੀਆ ਨਜ਼ਾਰੇ ਨਾਲ।
ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ। ਤੇ ਆਜੋ ਹੁਣ ਆਪਾਂ ਹੁਣ ਛਕਦੇ ਹਾਂ ਜੀ ਰੋਟੀ, ਫਿਰ ਆਪਾਂ ਵੇਖਦੇ ਹਾਂ ਵੀ ਆਪਾਂ ਕਿੰਨੇ ਵਜੇ ਇੱਥੋਂ ਤੁਰਨਾ ਵਾ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਢਾਬੇ ਤੇ। ਹੁਣ ਆਪਾਂ ਆ ਗਏ ਜੀ ਢਾਬੇ ਤੇ, ਆਹ ਮੈਨਿਊ ਆ ਵਾ।
ਆਲੂ ਪਰਾਂਠਾ, ਗੋਭੀ, ਪਨੀਰ, ਸ਼ਾਹੀ ਪਨੀਰ, ਐਰਾ ਗੈਰਾ ਵਗੈਰਾ ਸਾਰਾ ਕੁਝ ਹੈਗਾ ਇੱਥੇ। ਤੇ ਬਹਿ ਗਏ ਆ ਮੂੰਹ ਹੱਥ ਧੋ ਕੇ ਆਪਾਂ। ਹਾਂਜੀ, ਲੱਗੇ ਫੁਲਕਾ ਛਕਣ?
ਹਾਂਜੀ, ਹਾਂਜੀ,
ਹਾਂਜੀ, ਹਾਂਜੀ, ਲੱਗੇ।
ਚਲੋ, ਲੰਚ ਟਾਈਮ ਹੋ ਗਿਆ ਵਾ, 2 ਵੱਜ ਗਏ ਆ। ਤੇ ਆਪਾਂ ਹੁਣ ਕਰਾ ਲਈ ਆ ਦਾਲ ਮੱਖਣੀ ਨਾਲ ਤੇ ਭਰਥਾ ਵਗੈਰਾ ਕਰਾਇਆ ਜੀ। ਬਾਤ ਆ ਜੀ, ਕਿਆ ਬਾਤ ਆ! ਵੇਖੋ ਜੀ, ਦਾਲ ਕਰਾਰੀ ਮੱਖਣੀ ਆ ਗਈ ਆ ਤੇ ਨਾਲ ਤਾਜ਼ਾ ਤਾਜ਼ਾ ਗਰਮ ਗਰਮ ਫੁਲਕੇ ਵੀ ਆ ਗਏ ਆ। ਤੇ ਹੁਣ ਆਪਾਂ ਲੱਗੇ ਆ ਜੀ ਪ੍ਰਸ਼ਾਦਾ ਛਕਣ। ਪ੍ਰਸ਼ਾਦੇ ਦੀ ਤਿਆਰੀ ਹੋ ਗਈ ਆ ਆਪਣੀ। ਹੋਰ ਜੀ, ਲੱਗੇ ਜੀ ਪ੍ਰਸ਼ਾਦਾ ਛਕਣ?
ਹਾਂਜੀ, ਛਕਣ ਲੱਗੇ ਜੀ।
ਲਓ ਜੀ, ਛਕੋ ਜੀ, ਛਕੋ। ਆ ਗਿਆ ਜੀ ਮੇਰੇ ਕੋਲ ਤਾਜ਼ਾ ਤਾਜ਼ਾ ਗਰਮ ਗਰਮ ਭਰਥਾ ਤੇ ਨਾਲ ਗਰਮ ਗਰਮ ਮਸਾਲੇ ਵਾਲੇ ਫੁਲਕੇ, ਨਾਲ ਆ ਗਿਆ ਜੀ ਸਲਾਦ। ਤੇ ਛਕਦੇ ਆ ਜੀ। ਵੇਖੋ, ਬਹੁਤ ਤਾਜ਼ੀ ਸਬਜ਼ੀ ਬਣਾਉਂਦੇ, ਵਧੀਆ ਰੋਟੀ ਬਣਾਉਂਦੇ ਆ ਜੀ, ਸਸਤੇ ਰੇਟ, ਬਿਲਕੁਲ ਵਧੀਆ ਰੇਟ। ਲਓ ਜੀ, ਗਰਮਾ ਗਰਮ ਆ ਗਈ ਆ ਜੀ ਹੁਣ ਚਾਹ। ਚਾਹ ਲੱਗੇ ਆ ਜੀ ਆਪਣੇ ਛਕਣ। ਚਾਹ ਬਹੁਤ ਟੇਸਟੀ ਹੁੰਦੀ ਆ, 20 ਰੁਪਈਆਂ ਦਾ ਕੱਪ, ਬਹੁਤ ਵਧੀਆ, ਰੱਜ ਵੱਜ ਜਾਂਦਾ ਵਾ ਪੂਰਾ। ਤੇ ਇੱਧਰ ਦਲਵੀਰ ਸਿੰਘ ਜੀ ਹੋਣੀ ਆ ਜੀ। ਦਲਵੀਰ ਸਿੰਘ ਜੀ, ਛਕਣ ਲੱਗੇ ਜੇ ਚਾਹ?
ਹਾਂਜੀ, ਬਹੁਤ ਘੈਂਟ ਹੈ।
ਵਧੀਆ ਬਣੀ ਆ ਚਾਹ? ਬਹੁਤ ਘੈਂਟ ਬਣਾਉਂਦੇ ਭਾਜੀ ਹੁਣੀ ਇੱਥੇ, ਜ਼ਰੂਰ ਟਰਾਈ ਕਰੋ ਆਣ ਕੇ ਇੱਥੇ। ਪਹਿਲਵਾਨ ਢਾਬਾ ਵਾ ਵੇਰਕਾ ਰੋਡ ਦੇ ਉੱਤੇ, ਆਪਣੇ ਅੰਮ੍ਰਿਤਸਰ ਰੋਡ ਤੇ ਦੇਖ ਸਕਦੇ ਜੀ। ਆਪਾਂ ਇੱਥੇ ਖਲੋਤੇ ਆ, ਰੋਟੀ ਪਾਣੀ ਛਕ ਕੇ ਹੁਣ ਆਪਾਂ ਲੱਗੇ ਆ ਜੀ ਚਾਹ ਛਕਣ।
ਇੱਥੇ ਲਾਉਣਾ ਹੀ ਆ ਉੱਤੇ। ਜਾਂਦੇ ਆ।